ਦਰਸ਼ਕੋ, ਤੁਹਾਨੂੰ ਯਾਦ ਹੋਣਾ ਪਿਛਲੇ ਸਾਲ ਜਾਤੀ ਆਧਾਰਿਤ ਜਨਗਣਨਾ ਦੇ ਉੱਤੇ ਬੜਾ ਰੌਲਾ ਪਿਆ ਸੀ। ਕਾਂਗਰਸ ਤੇ ਜਿਹੜੀਆਂ ਇਸ ਸਮੇਂ ਮੋਦੀ ਸਰਕਾਰ ਦੀਆਂ ਵਿਰੋਧੀ ਪਾਰਟੀਆਂ ਨੇ, ਉਹਨਾਂ ਨੇ ਜਾਤੀ ਆਧਾਰਿਤ ਜਨਗਣਨਾ ਕਰਾਉਣ ਦੇ ਉੱਤੇ ਜ਼ੋਰ ਪਾਇਆ ਸੀ, ਪਰ ਮੋਦੀ ਸਰਕਾਰ ਤੇ ਉਹਦੇ ਨਾਲ ਦੇ ਸਾਥੀਆਂ ਨੇ ਇਹ ਕਹਿ ਕੇ ਮੀਡੀਆ ਦੇ ਵਿੱਚ ਇਨਕਾਰ ਕਰ ਦਿੱਤਾ ਸੀ ਵੀ ਭਾਰਤ ਦੇ ਵਿੱਚ ਜਦੋਂ ਦਾ ਮੋਦੀ ਸਰਕਾਰ ਆਈ ਹੈ, ਜਾਤੀਵਾਦ ਬਿਲਕੁਲ ਖਤਮ ਹੀ ਹੋ ਚੁੱਕਿਆ ਹੈ। ਜਦੋਂ ਜਾਤੀ ਹੈ ਹੀ ਨਹੀਂ ਹੈ ਤੇ ਫਿਰ ਜਾਤੀ ਆਧਾਰਿਤ ਜਨਗਣਨਾ ਕਿਉਂ ਕੀਤੀ ਜਾਵੇ? ਪਰ ਹੁਣ ਜਿਹੜੀ ਤੁਹਾਨੂੰ ਖਬਰ ਸੁਣਾਉਣ ਲੱਗੇ ਆ, ਹਿੰਦੂ ਕਥਾਵਾਚਕ ਨੇ ਸੰਤ ਸਿੰਘ ਯਾਦਵ, ਜਿਹੜੇ ਯੂਪੀ ਦੇ ਵਿੱਚ ਪਿੰਡ-ਪਿੰਡ ਜਾ ਕੇ ਭਗਵਤ ਪੁਰਾਣ ਦੀ ਕਥਾ ਕਰਦੇ ਨੇ। ਭਗਵਤ ਪੁਰਾਣ ਦੀ ਕਥਾ ਕਰਨ ਦੇ ਲਈ ਸੰਤ ਸਿੰਘ ਯਾਦਵ ਨਾਮ ਦੇ ਕਥਾਵਾਚਕ ਨੂੰ ਦਾਦਰਪੁਰ ਪਿੰਡ ਦੇ ਵਿੱਚ ਬੁਲਾਇਆ ਜਾਂਦਾ ਹੈ, ਜਿਹੜਾ ਕਿ ਯੂਪੀ ਦੇ ਵਿੱਚ ਇਟਾਵਾ ਜ਼ਿਲ੍ਹੇ ਦੇ ਵਿੱਚ ਪੈਂਦਾ ਹੈ। ਇੱਕੀ ਜੂਨ ਤੋਂ ਲੈ ਕੇ ਸਤਾਈ ਜੂਨ ਤੱਕ ਉਹਨੂੰ ਪਹਿਲਾਂ ਬੁੱਕ ਕੀਤਾ ਜਾਂਦਾ ਹੈ ਔਰ ਇੱਕੀ ਜੂਨ ਨੂੰ ਜਦੋਂ ਸੰਤ ਸਿੰਘ ਯਾਦਵ ਆਪਣੀ ਪਾਰਟੀ ਦੇ ਨਾਲ, ਆਪਣੇ ਸਾਥੀਆਂ ਦੇ ਨਾਲ ਜਦੋਂ ਦਾਦਰਪੁਰ ਪਿੰਡ ਦੇ ਵਿੱਚ ਪਹੁੰਚਦੇ ਨੇ, ਉੱਥੇ ਪੰਡਾਲ ਲੱਗਿਆ ਸੀ। ਪੰਡਾਲ ਤੋਂ ਬਾਅਦ ਜਦੋਂ ਸੰਤ ਸਿੰਘ ਯਾਦਵ ਜਿਹੜੇ ਨੇ ਉਹ ਉੱਥੇ ਖਾਣਾ ਵਗੈਰਾ ਖਾਣ ਲੱਗਦੇ ਨੇ ਤੇ ਜਿਹੜੇ ਲੋਕਾਂ ਨੇ ਉਹਦੀ ਬੁਕਿੰਗ ਕੀਤੀ ਹੁੰਦੀ ਆ, ਉਹਨਾਂ ਨੂੰ ਸ਼ੱਕ ਪੈ ਜਾਂਦਾ ਵੀ ਇਹਦੀ ਬੋਲੀ ਹੈ ਜਿਹੜੀ ਉਹ ਕੁਛ ਵੱਖਰੀ ਹੈ। ਉਹਨੂੰ ਪੁੱਛਿਆ ਜਾਂਦਾ ਵੀ ਤੁਹਾਡੀ ਜਾਤ ਕਿਹੜੀ ਹੈ, ਤੇ ਜਾਤ ਪੁੱਛਣ ਤੋਂ ਬਾਅਦ ਉਹ ਦੱਸਦੇ ਨੇ ਵੀ ਮੇਰੀ ਜਾਤ ਯਾਦਵ ਹੈ, ਮੈਂ ਯਾਦਵ ਹਾਂ। ਉਹਨੂੰ ਕਿਹਾ ਜਾਂਦਾ ਨਹੀਂ, ਤੂੰ ਯਾਦਵ ਨਹੀਂ, ਤੂੰ ਸਾਨੂੰ ਚਮਾਰ ਲੱਗਦਾ, ਆਪਣਾ I D proof ਦਿਖਾ। ਸੰਤ ਸਿੰਘ ਯਾਦਵ ਦੇ ਕੋਲੇ I D proof ਨਹੀਂ ਹੁੰਦਾ। ਉਹਨੂੰ ਕਿਹਾ ਜਾਂਦਾ ਤੂੰ ਚਮਾਰ ਹੈ, ਚਮਾਰ ਹੈ। ਉਸ ਤੋਂ ਬਾਅਦ ਉਹ ਕਹਿੰਦਾ ਮੈਂ ਬਿਲਕੁਲ ਯਾਦਵ ਹਾਂ। ਪਤਾ ਕੀਤਾ ਜਾਂਦਾ ਉਹ ਯਾਦਵ ਨਿਕਲਦਾ। ਬਸ ਇੰਨੀ ਗੱਲ ਤੇ ਪੰਜ ਸੱਤ ਜਿਹੜੇ ਨੌਜਵਾਨ ਹੁੰਦੇ ਨੇ, ਜਿਨ੍ਹਾਂ ਦੀ ਉਮਰ ਉੱਨੀ ਸੌਰੀ ਉੱਨੀ ਸਾਲ, ਬਾਈ ਸਾਲ, ਚੌਵੀ ਸਾਲ ਤੇ ਤੀਹ ਸਾਲ ਦੀ ਦੱਸੀ ਜਾਂਦੀ ਹੈ, ਚਾਰ ਨੌਜਵਾਨ ਉੱਥੇ ਭੜਕ ਉੱਠਦੇ ਨੇ। ਉਹਤੇ ਇਲਜ਼ਾਮ ਲਾਇਆ ਜਾਂਦਾ ਜਾਤੀ ਛੁਪਾਉਣ ਦਾ, ਜਾਤੀ ਛੁਪਾਉਣ ਦਾ ਇਲਜ਼ਾਮ ਲਾਇਆ ਜਾਂਦਾ ਹੈ ਔਰ ਨਾਲ ਇਹ ਕਿਹਾ ਜਾਂਦਾ ਹੈ ਵੀ ਇਸ ਪਿੰਡ ਦੇ ਵਿੱਚ ਇੱਕ ਸੌ ਤੀਹ ਘਰ ਬ੍ਰਾਹਮਣਾਂ ਦੇ ਨੇ, ਇਸ ਪਿੰਡ ਦੇ ਵਿੱਚ ਬਹੁ ਗਿਣਤੀ ਬ੍ਰਾਹਮਣਾਂ ਦੀ ਹੈ ਤੇ ਬ੍ਰਾਹਮਣਾਂ ਦੇ ਪਿੰਡ ਵਿੱਚ ਆ ਕੇ ਇੱਕ ਸ਼ੂਦਰ ਜਾਤ ਦਾ ਬੰਦਾ ਕਥਾ ਕਰੇ, ਇਹ ਸਾਡੀ ਧਾਰਮਿਕ ਰੀਤ ਤੇ ਇਹ ਸਾਡੇ ਵੇਦਾਂ ਸ਼ਾਸਤਰਾਂ ਦੇ ਵਿਰੁੱਧ ਹੈ। ਇਸ ਕਰਕੇ ਉੱਥੇ ਉਹਨੂੰ ਅਪਰਾਧੀ ਐਲਾਨ ਦਿੱਤਾ ਜਾਂਦਾ ਹੈ। ਅਪਰਾਧੀ ਐਲਾਨਣ ਤੋਂ ਬਾਅਦ ਸੰਤ ਸਿੰਘ ਯਾਦਵ ਦੀ ਭਰੇ ਇਕੱਠ ਦੇ ਵਿੱਚ ਸਿਰ ਮੁੰਨਿਆ ਜਾਂਦਾ ਹੈ। ਸਿਰ ਮੁੰਨਣ ਤੋਂ ਬਾਅਦ ਜਿਹੜੀਆਂ ਉੱਥੇ ਲੋਕਾਂ ਦੀਆਂ ਜੁੱਤੀਆਂ ਪਈਆਂ ਸਨ, ਉਹਨਾਂ ਜੁੱਤੀਆਂ ਦੇ ਉੱਤੇ ਉਹਦਾ ਸਿਰ ਰੱਖ ਕੇ ਉਹ ਤੋਂ ਮਾਫੀ ਮੰਗਵਾਈ ਜਾਂਦੀ ਹੈ।
ਇੱਥੇ ਹੀ ਗੱਲ ਮੁੱਕਦੀ ਨਹੀਂ ਹੈ। ਪਿੰਡ ਦੇ ਵਿੱਚੋਂ ਇੱਕ ਬ੍ਰਾਹਮਣ ਜਾਤੀ ਦੀ ਇਸਤਰੀ ਬੁਲਾਈ ਜਾਂਦੀ ਹੈ ਔਰ ਉਸ ਇਸਤਰੀ ਦੇ ਪੈਰੀਂ ਹੱਥ ਲਾਏ ਜਾਂਦੇ ਨੇ ਸੰਤ ਸਿੰਘ ਯਾਦਵ ਦੇ ਵੱਲੋਂ, ਔਰ ਉਸ ਇਸਤਰੀ ਦਾ ਮੂਤਰ ਹੈ ਜਿਹੜਾ ਉਹ ਛਿੜਕਾਅ ਕੀਤਾ ਜਾਂਦਾ ਸੰਤ ਸਿੰਘ ਯਾਦਵ ਦੇ ਉੱਪਰ। ਉਸ ਤੋਂ ਬਾਅਦ ਉਹਦੇ ਉਹਨੂੰ ਪੱਚੀ ਹਜ਼ਾਰ ਰੁਪਏ ਦਾ ਜੁਰਮਾਨਾ ਪਾ ਦਿੱਤਾ ਜਾਂਦਾ। ਉਹਦੇ ਹੱਥ ਚਾਰ ਮੁੰਦੀਆਂ ਪਾਈਆਂ ਸੀ, ਉਹ ਖੋਹ ਲਈਆਂ ਜਾਂਦੀਆਂ। ਤਿੰਨ ਮੁੰਦੀਆਂ ਜਿਹੜੀਆਂ ਸੀ ਉਹਨੂੰ ਮੋੜ ਦਿੱਤੀਆਂ ਗਈਆਂ, ਇੱਕ ਮੁੰਦਰੀ ਤੇ ਪੱਚੀ ਹਜ਼ਾਰ ਰੁਪਈਆ ਉਹਦੇ ਕੋਲੋਂ ਜੁਰਮਾਨਾ ਲੈ ਕੇ ਤੇ ਉਹਨੂੰ ਧੱਕੇ ਮਾਰ ਕੇ ਜੁੱਤੀਆਂ ਮਾਰਦਿਆਂ ਹੋਇਆਂ ਪਿੰਡ ਵਿੱਚੋਂ ਕੱਢ ਦਿੱਤਾ ਜਾਂਦਾ। ਬਾਅਦ ਵਿੱਚ ਇਹ ਖਬਰ ਵਾਇਰਲ ਹੋ ਜਾਂਦੀ ਹੈ, ਲੋਕਾਂ ਦੇ ਇਹ ਕਹਿ ਲਓ ਜ਼ੁਬਾਨ ਦੇ ਉੱਪਰ ਜਿਹੜੀ ਹੈ ਉਹ ਯੋਗੀ ਸਰਕਾਰ ਆ ਜਾਂਦੀ ਹੈ, ਮੀਡੀਆ 'ਚ ਖਬਰ ਫੈਲ ਜਾਂਦੀ ਹੈ। ਪਰ ਦਰਸ਼ਕੋ, ਸਵਾਲ ਪੈਦਾ ਹੁੰਦਾ ਹੈ ਕਿ ਅਸੀਂ ਦਾਅਵਾ ਕਰਦੇ ਹਾਂ ਵਿਸ਼ਵ ਗੁਰੂ ਬਣਨ ਦਾ, ਸਰਕਾਰ ਦਾਅਵਾ ਕਰਦੀ ਹੈ ਕਿ ਮੋਦੀ ਸਰਕਾਰ ਤੋਂ ਬਾਅਦ ਜਾਤਵਾਦ ਖਤਮ ਹੋ ਚੁੱਕਿਆ ਹੈ, ਪਰ ਕੀ ਸੰਤ ਸਿੰਘ ਯਾਦਵ ਦਾ ਕਸੂਰ ਕੀ ਹੈ? ਔਰ ਇਹ ਗੱਲ ਕਦੇ ਨਾ ਭੁੱਲੀਏ, ਯਾਦਵ ਕੁੱਲ ਨੂੰ ਸ਼੍ਰੀ ਕ੍ਰਿਸ਼ਨ ਜੀ ਦੀ ਕੁੱਲ ਮੰਨਿਆ ਜਾਂਦਾ ਹੈ। ਇੱਕ ਪਾਸੇ ਸ਼੍ਰੀ ਕ੍ਰਿਸ਼ਨ ਜੀ ਨੂੰ ਭਗਵਾਨ ਕਹਿ ਕੇ ਪੂਜਿਆ ਜਾਂਦਾ ਹੈ, ਦੂਜੇ ਪਾਸੇ ਸ਼੍ਰੀ ਕ੍ਰਿਸ਼ਨ ਜੀ ਦੀ ਜਾਤ ਜਾਦਵ ਦੇ ਕੁੱਲ ਦੇ ਲੋਕਾਂ ਨੂੰ ਨੀਚ ਤੇ ਸ਼ੂਦਰ ਕਹਿ ਕੇ ਉਹਦਾ ਸਿਰ ਮੁੰਨਿਆ ਜਾਂਦਾ ਹੈ, ਉਹਦੇ ਜੁੱਤੀਆਂ ਮਾਰੀਆਂ ਜਾਂਦੀਆਂ ਨੇ, ਉਹਦੇ ਉੱਤੇ ਬ੍ਰਾਹਮਣ ਔਰਤ ਦਾ ਮੂਤਰ ਛਿੜਕਾਅ ਕੀਤਾ ਜਾਂਦਾ ਹੈ। ਸੋਚਣ ਵਾਲੀ ਗੱਲ ਹੈ ਕਿ ਜਿਹੜੀ ਆਰ ਐਸ ਐਸ, ਜਿਹੜੀ hinduwad ਭਗਵਾ ਕਰਨ ਦੇ ਲੋਕ ਰੌਲਾ ਪਾਉਂਦੇ ਨੇ ਰਾਮ ਰਾਜ ਦਾ, ਸੋਚਣ ਵਾਲੀ ਗੱਲ ਹੈ ਕਿ ਰਾਮ ਰਾਜ ਦਾ ਰੌਲਾ ਪਾਉਣ ਵਾਲੇ ਲੋਕ ਚੁੱਪ ਕਿਉਂ ਨੇ? ਚੁੱਪ ਅੱਧੀ ਹਾਂ ਹੁੰਦੀ ਹੈ। ਮੋਦੀ ਸਰਕਾਰ ਦਾ ਕਿਸੇ ਵੀ ਲੀਡਰ ਦਾ, ਕਿਸੇ ਲੋਕਲ ਲੀਡਰ ਦਾ, ਕਿਸੇ ਵੱਡੇ ਲੀਡਰ ਦਾ ਕੋਈ ਬਿਆਨ ਨਹੀਂ ਆਇਆ। ਯੋਗੀ ਉੱਥੋਂ ਦੇ ਮੁੱਖ ਮੰਤਰੀ ਨੇ ਬਿਲਕੁਲ ਚੁੱਪ ਨੇ। ਚੁੱਪ ਤਾਂ ਅੱਧੀ ਹਾਂ ਹੁੰਦੀ ਹੈ। ਅਸਲ ਦੇ ਵਿੱਚ ਜਿੱਥੋਂ ਤੱਕ ਪਤਾ ਕੀਤਾ ਜਾ ਰਿਹਾ, ਅਖਿਲੇਸ਼ ਯਾਦਵ ਨੇ ਉੱਥੇ ਰੌਲਾ ਵੀ ਪਾਇਆ, ਉਹਨਾਂ ਨੇ ਕਿਹਾ ਅਸੀਂ ਅੰਦੋਲਨ ਵੀ ਕਰਾਂਗੇ। ਪਰ ਸੋਚਣ ਵਾਲੀ ਗੱਲ ਇਹ ਹੈ ਕਿ ਇਹ ਜਾਤ ਪਾਤ ਦਾ ਜਿਹੜਾ ਇਹ ਨਫ਼ਰਤ ਭਰਿਆ ਬੀਜ ਹੈ, ਇਹ ਲੋਕਾਂ ਦੇ ਮਨਾਂ ਵਿੱਚ ਕਿੱਥੋਂ ਤੱਕ ਵਸਿਆ ਹੋਇਆ। ਔਰ ਦਰਸ਼ਕੋ, ਇਹ ਗੱਲ ਸਭ ਤੋਂ ਜ਼ਰੂਰੀ, ਇਹ ਜਿਹੜਾ ਜਾਤਵਾਦ ਦਾ ਬੀਜ ਹੈ, ਇਹਦੀ ਸ਼ੁਰੂਆਤ ਕਿੱਥੋਂ ਹੁੰਦੀ ਹੈ? ਇਹਦੀ ਸ਼ੁਰੂਆਤ ਹਿੰਦੂ ਧਰਮ ਦੇ ਪੁਰਾਤਨ ਗ੍ਰੰਥਾਂ ਤੋਂ ਹੁੰਦੀ ਹੈ। ਮੈਂ ਇੱਕ ਜਿਹੜਾ ਸੀ ਉਹ ਸ਼ੰਕਰਾਚਾਰੀਆ ਦਾ ਬਿਆਨ ਪੜ੍ਹ ਰਿਹਾ ਸੀ ਤੇ ਉਸ ਸ਼ੰਕਰਾਚਾਰੀਆ ਨੇ ਵੀ ਸੰਤ ਸਿੰਘ ਯਾਦਵ ਦੀ ਗਲਤੀ ਕੱਢੀ ਕਿ ਕਿਸੇ ਵੀ ਸ਼ੂਦਰ ਜਾਤ ਦੇ ਬੰਦੇ ਨੂੰ ਇਕੱਠ ਦੇ ਵਿੱਚ ਬੋਲਣਾ ਸ਼ਸਤਰਾਂ ਦੇ ਵਿਰੁੱਧ ਹੈ।
ਜਦੋਂ ਇੱਕ ਵੱਡੇ ਸ਼ੰਕਰਾਚਾਰੀਆ ਨੂੰ ਵੀ ਪੁੱਛਿਆ ਜਾਂਦਾ ਹੈ ਤੇ ਉਹਨੇ ਵੀ ਇਹ ਗੱਲ ਕਹੀ ਕਿ ਇੱਕ ਸ਼ੂਦਰ ਬੰਦਾ ਆਪਣੇ ਘਰ ਦੇ ਵਿੱਚ ਆਪਣੇ ਬੱਚਿਆਂ ਸਾਹਮਣੇ ਤਾਂ ਵਖਿਆਣ ਕਰ ਸਕਦਾ ਹੈ, ਪਰ ਸਾਰੇ ਜਿੱਥੇ ਜਾਤੀ ਦੇ ਲੋਕ ਜੁੜੇ ਹੋਣ, ਜਿੱਥੇ ਸਾਰੇ ਲੋਕਾਂ ਦਾ ਇਕੱਠ ਹੋਵੇ, ਉੱਥੇ ਇੱਕ ਸ਼ੂਦਰ ਬੰਦੇ ਦਾ ਕਥਾ ਵਖਿਆਣ ਕਰਨਾ ਇਹ ਸ਼ਾਸਤਰ ਦੇ ਵਿਰੁੱਧ ਹੈ ਤੇ ਸੰਤ ਸਿੰਘ ਯਾਦਵ ਨੇ ਇਹ ਪਾਪ ਕੀਤਾ, ਉਹਦੀ ਸਜ਼ਾ ਉਹਨੂੰ ਮਿਲੀ ਹੈ। ਦਰਸ਼ਕੋ, ਇਹਦਾ ਅਰਥ ਕੀ ਕੱਢੀਏ? ਗੁਨਾਹ ਕੇਵਲ ਲੋਕਾਂ ਦੇ ਵਿੱਚ ਨਹੀਂ ਹੈ। ਜਿਹੜੇ ਗ੍ਰੰਥਾਂ ਨੂੰ ਲੋਕ ਰੱਬ ਦਾ ਬਚਨ ਸਮਝ ਕੇ ਮੰਨਦੇ ਨੇ, ਅਸਲ ਵਿੱਚ ਜਾਤਵਾਦ ਦਾ ਬੀਜ ਉੱਥੋਂ ਪੈਦਾ ਹੋਇਆ। ਮਨੂ ਸਿਮਰਤੀ ਵਰਗਾ ਗ੍ਰੰਥ ਇਸ ਇਸ ਜਾਤ ਪਾਤ ਦੀ ਉਪਜ ਉਪ ਨੂੰ ਪੈਦਾ ਕਰਨ ਦਾ ਸਭ ਤੋਂ ਵੱਡਾ ਕਾਰਨ ਹੈ। ਇਹ ਜਾਤ ਪਾਤ ਦਾ ਬੀਜ ਧਰਮ ਗ੍ਰੰਥਾਂ ਦੇ ਵਿੱਚ, hinduwad ਦੇ ਧਰਮ ਗ੍ਰੰਥਾਂ ਵਿੱਚ ਪਿਆ ਹੋਇਆ ਹੈ। ਅਸੀਂ ਲੋਕਾਂ ਦੇ ਮਨਾਂ ਵਿੱਚੋਂ ਉਹ ਉਹ ਕਿਵੇਂ ਕੱਢ ਦਿਆਂਗੇ ਜਦੋਂ ਉਹਨਾਂ ਗ੍ਰੰਥਾਂ ਦੇ ਵਿੱਚ ਹੀ ਜਿਹੜਾ ਹੈ ਉਹ ਜਾਤ ਪਾਤ ਦਾ ਬੀਜ ਪਿਆ ਹੋਇਆ। ਇਸੇ ਕਰਕੇ ਡਾਕਟਰ ਭੀਮ ਰਾਓ ਅੰਬੇਦਕਰ ਨੇ ਨਾਗਪੁਰ ਦੀ ਧਰਤੀ ਦੇ ਉੱਪਰ ਮਨੂ ਸਿਮਰਤੀ, ਜਿਸ ਨੂੰ ਹਿੰਦੂ ਧਰਮ ਦੇ ਜਿਹੜਾ ਹੈ ਉਹ ਆਚਾਰ ਸੰਹਿਤਾ ਮੰਨੀ ਜਾਂਦੀ ਹੈ, ਹਿੰਦੂ ਧਰਮ ਦੀ ਮਰਿਆਦਾ ਦਾ ਗ੍ਰੰਥ ਮੰਨਿਆ ਜਾਂਦਾ ਮਨੂ ਸਿਮਰਤੀ, ਤੇ ਡਾਕਟਰ ਭੀਮ ਰਾਓ ਅੰਬੇਦਕਰ ਨੇ ਮਨੂ ਸਿਮਰਤੀ ਗ੍ਰੰਥ ਨੂੰ ਅੱਗ ਲਾ ਕੇ ਹਜ਼ਾਰਾਂ ਲੋਕਾਂ ਸਾਹਮਣੇ ਸਾੜਿਆ ਸੀ। ਉਹਦਾ ਕਾਰਨ ਹੀ ਇਹ ਸੀ ਕਿ ਇਸ ਜਾਤ ਪਾਤ ਦੇ ਬੀਜ ਨੇ ਜਿਹੜੇ ਉਹ ਸਨਾਤਨ ਧਰਮ ਦੇ ਪੁਰਾਣੇ ਗ੍ਰੰਥਾਂ ਵਿੱਚ ਪਏ ਨੇ। ਜਦੋਂ ਤੱਕ ਇਹ ਜਾਤ ਪਾਤ ਨੂੰ ਪੈਦਾ ਕਰਨ ਵਾਲੇ ਗ੍ਰੰਥਾਂ ਨੂੰ ਅਸੀਂ ਸਾੜਦੇ ਨਹੀਂ, ਉਦੋਂ ਤੱਕ ਸਾਡੇ ਅੰਦਰੋਂ ਇਹ ਜਾਤ ਪਾਤ ਦਾ ਬੀਜ ਖਤਮ ਨਹੀਂ ਹੋ ਸਕਦਾ। ਧੰਨਵਾਦ।